ਪੰਜਾਬੀ ਇੰਡਸਟਰੀ ਨੂੰ ਕਈ ਹਿੱਟ ਗੀਤ ਦੇਣ ਵਾਲੇ ਰਾਈਟਰ ਤੇ ਸਿੱਧੂ ਮੂਸੇਵਾਲੇ ਦੇ ਯਾਰ Gill Raunta ਦਾ ਉਸ ਦੇ ਪਿੰਡ ਹੀ ਵਿਆਹ ਦਾ ਪ੍ਰੋਗਰਾਮ ਸੀ। korala maan, gugugill, Kartar Cheema, Kanwar Grewal, Veet Baljit, Jenny Johal ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਵੱਲੋਂ ਲਾਈਵ ਅਖਾੜਾ ਵੀ ਲਗਾਇਆ ਗਿਆ ਤੇ ਇਸ ਪ੍ਰੋਗਰਾਮ ਤੇ ਹਰ ਇੱਕ ਨੂੰ ਉਡੀਕ ਸੀ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੀ, ਜਿਨ੍ਹਾਂ ਬਾਰੇ Gill Raunta ਨੇ ਖੁਦ ਸਟੇਜ ਤੇ ਆ ਕੇ ਦੱਸਿਆ ਕਿ ਬਾਪੂ balkaur Singh ਦੀ ਸਿਹਤ ਠੀਕ ਨਹੀਂ ਹੈ, ਇਸ ਕਰਕੇ ਉਹ ਨਹੀਂ ਆ ਸਕੇ ਤੇ ਪਰਿਵਾਰ ਦੀ ਹੋਰ ਵੀ ਮਜਬੂਰੀ ਸੀ ਜੋ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜਾਵੇਗੀ। ਹੋਰ ਕੀ ਦੱਸਿਆ Gill Raunta ਨੇ, ਦੇਖੋ ਅੱਗੇ ਪੂਰੀ ਵੀਡੀਓ।
ਮੇਰੇ ਪਿੰਡ ਦੇ ਨਾਂ ਤੇ ਤਾੜੀ ਮਾਰ ਦਿਓ। ਮੈਂ ਪਿੰਡ ਪ੍ਰੋਗਰਾਮ ਰੱਖਿਆ ਸੀ, ਮੈਨੂੰ ਬਹੁਤ ਪਿੰਡੋਂ ਬਾਹਰ ਦੇ ਲੋਕ ਬਹੁਤ ਕਹਿੰਦੇ ਸੀ ਪਿੰਡ ਰੱਖ ਲਿਆ, ਪਿੰਡ ਦੇ ਲੋਕ ਖਰਾਬ ਕਰਦੇ ਨੇ। ਮੈਂ ਕਿਹਾ ਮੇਰੇ ਪਿੰਡ ਦੇ ਨਹੀਂ ਕਰਦੇ, ਤਾਂ ਮੇਰੇ ਪਿੰਡ ਦੇ ਨਾਂ ਤੇ ਜ਼ਰੂਰ ਤਾੜੀ ਮਾਰ ਦਿਓ। ਅਣਖੀਲਾ ਸਾਹਿਬ ਦਾ ਪਿੰਡ ਉਹਨੇ ਮੇਰਾ ਭਰਾ ਵਾਅਦਾ ਕਰ ਗਿਆ ਸੀ, ਸਿੱਧੂ ਵੀ ਤੇਰੇ ਵਿਆਹ ਤੇ ਅਣਖੀਲਾ ਲਾਵਾਂਗੇ, ਤਾਂ ਉਹਨੇ ਆਪਦੇ ਕਾਰਜ ਤੇ ਵੀ ਬਾਈ ਨੂੰ ਸੱਦਣਾ ਸੀ। ਸਮੇਂ ਦੀ ਜਿਹੜੀ ਵਾਧ ਘਾਟ ਉਹ ਵਾਹਿਗੁਰੂ ਦੇ ਰੰਗ ਨੇ। ਤਾਂ ਹੱਥ ਜੋੜ ਕੇ ਮੈਂ ਸਿੱਧੂ ਪਰਿਵਾਰ ਵੱਲੋਂ ਮਾਫੀ ਮੰਗਦਾ, ਘਰ ਦੀਆਂ ਕੁਝ ਮਜਬੂਰੀਆਂ ਨੇ, ਸਮੇਂ ਦੇ ਨਾਲ ਤੁਹਾਨੂੰ ਪਤਾ ਲੱਗ ਜਾਣਗੀਆਂ। ਬਾਪੂ ਜੀ ਹੁਣੀ ਪਹੁੰਚ ਨਹੀਂ ਸਕੇ, ਸਿਹਤ ਢਿੱਲੀ ਆ, ਉਹਨਾਂ ਦੀ ਅਰਦਾਸ ਦੁਆ ਕਰਿਓ ਉਹ ਦੁਬਾਰੇ ਠੀਕ ਹੋ ਜਾਣ। ਤੇ ਅਣਖੀਲਾ ਸਾਹਿਬ ਤੁਹਾਡਾ ਕੋਟਾਨ ਕੋਟ ਧੰਨਵਾਦ। ਹਰੇਕ ਆਏ ਇਨਸਾਨ ਭਰਾ ਦਾ, ਮੇਰੇ ਪਿੰਡ ਦਾ, ਮੈਂ ਹਰੇਕ ਬੰਦੇ ਦਾ ਰਿਣੀ ਹਾਂ ਜਿਨ੍ਹਾਂ ਨੇ ਤੁਸੀਂ ਇਸ ਕਾਰਜ ਨੂੰ ਆਪਦਾ ਸਮਝ ਕੇ ਸਿਰੇ ਚਾੜ੍ਹ ਰਹੇ ਹੋ। ਮੈਂ ਦੱਸ ਨਹੀਂ ਸਕਦਾ ਮੈਂ ਕਿਹੜੀਆਂ ਦਿਲ ਦੀਆਂ ਗਹਿਰਾਈਆਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਮੇਰੇ ਸਾਰੇ ਨਗਰ ਅੱਗੇ ਮੇਰਾ ਸਿਰ ਝੁਕਦਾ, ਸਦਾ ਝੁਕਦਾ ਰਹੂਗਾ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, ਲਵ ਮੈਰਿਜ, ਬ੍ਰੇਕਅਪ ਸੋਲੂਸ਼ਨ,
ਫੋਨ ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ, ਪਤੀ ਪਤਨੀ ਚ ਝਗੜਾ,
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ,
ਖੋਇਆ ਪਿਆਰ ਵਾਪਸ ਪਾਉਣਾ,
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਪਾਸਾ ਜੀ, 98760 44453।